ਭਾਜੀ ਨਾ ਕਹੀਂ ਯਾਰ।
ਭਾਜੀ ਭਾਈ ਨਾ ਹੀ ਕਹੀਂ।
ਭਾਪੇ ਦਾ ਸਫ਼ਰ।
ਆਇਆ ਵਾ, ਆਏ ਆ ਤੁਹਾਡੇ।
ਕੋਰਟ ਤੋਂ ਆਵੇ, ਕੋਰਟ ਤੋਂ ਆਇਆ ਮੈਂ।
ਕਿੱਥੋਂ ਆਇਆ?
3।
ਮੈਂ ਕੋਰਟ ਤੋਂ ਆਇਆ ਜੀ, ਸੰਮਣ ਆਏ ਤੁਹਾਡੇ।
1।
ਇੱਕ ਮਿੰਟ, ਕਿੱਥੋਂ ਸ਼ੁਰੂ ਕਰਨਾ?
1।
ਭੈਣ ਨੇ ਤੇ ਮੈਨੂੰ ਉਹ,
1।
ਭੈਣ ਨੇ ਤੇ ਨਾ ਉਦਾਂ ਜਾਪਦਾ ਸਿਰ ਤੇ ਧੂੜਿਆ ਵਾ ਕੁਛ, ਜਿਹੜਾ ਕੁਛ ਪਤਾ ਹੀ ਨਹੀਂ ਲੱਗਣ ਦਿਆ ਇਹਨਾਂ ਨੂੰ। ਕੋਈ ਨਹੀਂ, ਹੁਣ ਤੇ ਚਲ ਗਏ ਆ ਨਾ, ਆਓ ਸਹੀ ਘਰ। ਮੈਂ ਇਹ ਗੱਲ ਪੁੱਛਣੀ ਆ ਵੀ ਜਦੋਂ, ਹਾਏ ਕੀ ਹੋ ਗਿਆ?
1।
ਮੈਂ ਇਹ ਗੱਲ ਪੁੱਛਣੀ ਆ ਵੀ ਜਦੋਂ ਭੈਣ ਦਾ ਕਰਕੇ ਜ਼ਹਿਰ ਖਾਦਾ ਸੀ, ਉਹ ਦਿਨ ਚੇਤੇ ਭੁੱਲ ਗਏ ਆ ਹੁਣ? ਉਦੋਂ ਤਾਂ ਕਹਿੰਦੇ ਸੀ ਵੀ ਨਾ ਇਹ ਕੁੜੀ ਨੇ ਇਦਾਂ ਕੀਤਾ, ਉਦਾਂ ਕੀਤਾ। ਹੁਣ ਭੈਣ ਦਾ ਹੇਜ ਆਉਣ ਡੈ ਪਿਆ ਵੇ ਇਹਨਾਂ ਨੂੰ। ਕੋਈ ਗੱਲ ਨਹੀਂ, ਆਓ ਸਹੀ, ਪੁੱਛੂੰਗੀ ਤੇ ਜ਼ਰੂਰ ਇੱਕ ਵਾਰ ਤੁਹਾਨੂੰ।
1।
ਮੈਨੂੰ ਤੇ ਲੱਗਦਾ ਵਾ ਕਿ ਭੈਣ ਨੇ ਨਾ ਉਦਾਂ ਹੀ ਸਿਰ ਤੇ ਧੂੜਿਆ ਵਾ ਕੱਖ, ਇਹਨਾਂ ਨੂੰ ਕੁਛ ਲੱਭਣ ਨਹੀਂ ਦਿਆ ਹੈਗਾ। ਕੋਈ ਨਹੀਂ ਆ, ਇਹਨਾਂ ਨਾਲ ਗੱਲ ਤਾਂ ਮੈਂ ਇੱਕ ਕਰਨੀ ਸੀ, ਪਰ ਚਲੀ ਗਏ ਆ ਹੁਣ। ਇਹਨੂੰ ਘਰ ਆ ਲੈਂਦੇ, ਫੇਰ ਗੱਲ ਕਰਦੀ ਆ ਵੀ ਉਹ ਦਿਨ ਤੁਹਾਨੂੰ ਚੇਤੇ ਭੁੱਲ ਗਏ ਆ ਜਿੱਦਣ ਜ਼ਹਿਰ ਖਾਦਾ ਸੀ, ਹਸਪਤਾਲ ਵਿੱਚ ਇੰਨੇ ਪੈਸੇ ਲਵਾਏ ਸੀ ਤੇ ਭੈਣ ਦਾ ਤੁਹਾਡੀ ਪਤਾ ਵੀ ਲੈਣ ਨਹੀਂ ਆਈ। ਗਲਤੀ ਹੋ ਗਈ ਮੇਰੇ ਕੋਲ, ਸੁਣਾਉਂਦੀ ਨਾ ਇੰਨੀ ਗੱਲ ਤੇ ਪਤਾ ਇਹਨਾਂ ਨੂੰ ਲੱਗ ਜਾਂਦਾ ਉਦਾਂ। ਗੱਲਾਂ ਮਾਰਦੇ ਫਿਰਦੇ ਆ। ਹੁਣ ਗਏ ਤਾਂ ਹੈਗੇ ਆ ਨਾ, ਜੇ ਕਿਤੇ ਉਹਨੂੰ ਇੱਥੇ ਲੈ ਕੇ ਆਏ ਨਾ ਤੇ ਮੇਰੇ ਤੋਂ ਬੁਰਾ ਵੀ ਕੋਈ ਨਹੀਂ ਆ ਫਿਰ।
1।
ਤੁਸੀਂ ਉਧਰ ਨੂੰ ਵੇਖ ਕੇ ਕਿਹਾ ਨਾ ਲਿਆ।
1। 1।
ਲੈ, ਵੀਰ ਜੀ ਆ ਗਏ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਘਰੇ ਆ ਸਾਰੇ?
ਹਾਂਜੀ ਘਰੇ ਆ।
1।
ਵੀਰ ਜੀ ਆ ਗਏ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ ਵਧੀਆ।
ਘਰੇ ਆ ਸਾਰੇ?
ਹਾਂਜੀ ਹਾਂਜੀ, ਆ ਜਾਓ ਅੰਦਰ ਹੀ।
ਚਲੋ।
1।
ਵੀਰ ਜੀ, ਤੁਹਾਨੂੰ ਮੈਂ ਫੋਨ ਤੇ ਸਾਰੀ ਗੱਲਬਾਤ ਦੱਸੀ ਸੀ ਨਾ, ਐਵੇਂ ਝੂਠ ਹੀ ਬੋਲੀ ਜਾਂਦੇ ਆ, ਕਦੀ ਕਹਿ ਦਿੰਦੇ ਭੂਤ ਆਇਆ ਵਾ, ਕਦੀ ਕੁਛ ਹੋ ਗਿਆ ਵਾ, ਮੇਰੀ ਗੱਲਾਂ ਤੇ ਨਿਸ਼ਾਨ ਪਏ ਆ, ਗੱਲਾਂ ਤੇ ਗੱਲ ਤੇ।
ਤੂੰ ਤੇਜ਼ ਵੀ ਬੋਲਣਾ, ਆਰਾਮ ਨਾਲ ਬੋਲਣਾ। 1।
ਸੰਦੀਪ, ਮੈਂ ਕਹਿਣਾ ਵਾ।
1।
ਵੀਰ ਜੀ ਤੁਸੀਂ ਬੈਠੋ ਤੇ ਨਾਲੇ ਮੈਂ ਪਾਣੀ ਲਿਆਉਣੀ ਆ, ਮੰਮੀ ਨੂੰ ਵੀ ਬੁਲਾਉਣੀ ਆ ਤੇ ਇਹ ਵੀ
ਤੇ ਨਹੀਂ, ਮੈਨੂੰ ਕਰਨ ਦੋ ਨਾ ਗੱਲ ਵੀ ਭਾਜੀ।
ਸਟਾਰਟ।
ਲਵਲੀ, ਜਿੱਦਣ ਇਹ ਰਾਤ ਕੰਮ ਹੋਇਆ ਵਾ ਨਾ, ਤੇ ਮੈਂ ਦਲਜੀਤ ਨੂੰ ਆਵਾਜ਼ਾਂ।
ਸਟਾਰਟ।
ਲਵਲੀ, ਜਿੱਦਣ ਇਹ ਰਾਤ ਕੰਮ ਹੋਇਆ ਵਾ ਨਾ, ਤੇ ਦਲਜੀਤ ਮੈਨੂੰ ਕਹੀ ਜਾਂਦਾ ਸੀ, ਆਂਦਾ ਤੈਨੂੰ ਕੋਈ ਸੁਪਨਾ ਆਇਆ ਵਾ, ਕੋਈ ਤੈਨੂੰ ਭਰੂ ਭਰੂ।
ਸਟਾਰਟ।
ਤੇ ਪੁੱਤ, ਅਸੀਂ ਤੇ ਦਿਨੇ ਹੀ ਜਿੰਦੇ।
1।
ਮੰਨਿਆ ਜੇ ਤੁਸੀਂ ਖਾਨਦਾਨੀ ਬੰਦੇ ਹੋ ਤੇ ਲੋਕੀ ਸੱਸਾਂ ਨਾਲ ਇਸ ਤਰ੍ਹਾਂ ਕਰਦੇ ਆ? ਨਹੁੰਆਂ ਮਾਰ ਮਾਰ ਕੇ ਨਹੁੰਆਂ ਨੂੰ ਵੱਢ ਦਿੱਤਾ ਵਾ।
ਨਹੀਂ ਨਹੀਂ।
ਔਰ ਸੱਚ ਸੱਸ ਨੂੰ ਵੱਢ।
1।
ਮੰਨਿਆ ਪੁੱਤ, ਤੁਸੀਂ ਖਾਨਦਾਨਾਂ ਵਿੱਚੋਂ।
1।
ਮੰਨਿਆ ਪੁੱਤ, ਤੁਸੀਂ ਖਾਨਦਾਨ ਉਹ ਫਟੇ ਮੂੰਹ ਕਰੋ।
1।
ਪੁੱਤ, ਜੇ ਤੁਸੀਂ ਇੱਜ਼ਤ ਫਿਰ।
ਸਟਾਰਟ।
ਪੁੱਤ, ਮੈਂ ਤਾਂ ਉਧਰ ਮਸਾਂ ਹੀ ਬਚੀ ਜੇ।
ਸਟਾਰਟ।
ਉਹ ਮੰਨ ਲਿਆ ਭਾਜੀ, ਅਸੀਂ ਵੀ ਤੁਹਾਡੀ ਕੁੜੀ ਠੀਕ ਹੈ, ਠੀਕ ਹੈ ਨਾ?
ਸਟਾਰਟ।
ਚਲੋ ਮੰਨ ਲੈਂਦੇ ਹਾਂ ਭਾਜੀ, ਤੁਹਾਡੀ ਕੁੜੀ ਠੀਕ ਹੈ ਹਨਾ, ਅਸੀਂ ਗਲਤ ਵਾ ਨਾ, ਤੇ ਅਸੀਂ ਹੱਥ ਜੋੜ ਦਿੰਨੇ ਆ। ਸਾਡੇ ਕੋਲ ਨਾ, ਸਾਡੇ ਕੋਲ ਨੀ, ਫਿਰ ਵੀ ਤੁਸੀਂ ਨਾ ਉਹਨੂੰ ਝੂਠੀ ਨਹੀਂ ਪਾਉਂਦੇ।
ਸਟਾਰਟ।
ਉਹ ਮੇਰੀ ਗੱਲ ਸੁਣੋ, ਇਹ ਤੁਹਾਡੇ ਘਰ ਦਾ ਮਸਲਾ ਵਾ ਤੇ ਘੜੇ ਬੈ ਘੜੇ।
ਸਟਾਰਟ।
ਫਿਰ ਵੀ ਤੁਸੀਂ ਨਾ ਉਹਨੂੰ ਝੂਠੀ ਨਹੀਂ ਪਾਉਂਦੇ।
ਉਹ ਭਾਜੀ, ਮੇਰੀ ਸੁਣੋ ਗੱਲ, ਤੁਹਾਡੇ ਘਰ ਦਾ ਮਾਮਲਾ ਵਾ ਇਹ ਤੇ ਘਰੇ ਬਹਿ ਕੇ।
ਸਟਾਰਟ।
ਜਿਹੜੀਆਂ ਹੀ ਗੱਲਾਂ ਕਰਨ ਡਏ ਆ ਨਾ, ਉਹ ਗੱਲਾਂ ਸਾਰੀਆਂ ਹੀ ਸੱਚ ਵਾ, ਤੇ ਤੂੰ ਹੁਣ ਭਰਜਾਈ ਨੂੰ ਲਿਆਉਣਾ ਸੀ ਨਾਲ।
2 1 ਸਟਾਰਟ।
ਹੁਣ ਕਿੱਥੋਂ ਕਰਨੀ?
ਸਟਾਰਟ।
ਵੀਰ ਜੀ, ਤੁਸੀਂ ਵੇਖ ਹੀ ਲਿਆ ਵਾ ਨਾ, ਇਹ ਬਸ ਨਾ ਇੱਕੋ ਗੱਲ ਕਰੀ ਜਾਂਦੇ ਆ ਕਿ ਤੇਰਾ ਹੀ ਕਸੂਰ ਵਾ, ਤੇਰਾ ਹੀ ਕਸੂਰ ਵਾ। ਮੈਂ ਦੱਸੋ ਕੀਤਾ ਕੀ ਆ? ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ, ਮੈਨੂੰ ਕੀ ਲੋੜ ਪਈ ਸੀ ਹੱਥੋਂ ਪਾਈ ਹੋਣ ਦੀ?
ਸਟਾਰਟ।
ਵੀਰ ਜੀ, ਇਹ ਕੋਈ ਗੁੱਡੇ ਗੁੱਡੇ ਦੀ ਖੇਡ ਵਾ? ਗੁੱਡੇ ਗੁੱਡੇ ਦੀ।
ਸਟਾਰਟ।
ਤੂੰ ਕਿਹੜੇ ਮੂੰਹ ਨਾਲ ਕਹਿਣ ਡਈ ਵੀ ਮੈਂ ਤਲਾਕ ਨਹੀਂ ਲੈਣਾ?
ਸਟਾਰਟ।
ਸੰਦੀਪ, ਤੂੰ ਆਨੀ ਮੈਂ ਤਲਾਕ ਨਹੀਂ ਲੈਣਾ, ਤਲਾਕ ਨਹੀਂ ਲੈਣਾ ਤੇ ਇਹਦੀਆਂ।
ਸਟਾਰਟ।
ਸੰਦੀਪ, ਜਿੱਦਾਂ ਤੂੰ ਆਨੀ ਮੈਂ ਤਲਾਕ ਨਹੀਂ ਲੈਣਾ।
ਸਟਾਰਟ।
ਸੰਦੀਪ, ਮੈਨੂੰ ਗੱਲ ਦੱਸ। ਨਹੀਂ।
1।
ਇਹ ਉੱਤੋਂ ਬੜੇ ਭੋਲੇ ਵਾ।
ਵਾਹ, ਇਹਨਾਂ ਦੀ ਸ਼ਕਲਾਂ।
ਇਹਨਾਂ ਦੀਆਂ ਸ਼ਕਲਾਂ।
1।
ਵੀਰ ਜੀ, ਇਹਨਾਂ ਦੀਆਂ ਸ਼ਕਲਾਂ ਹੀ ਭੋਲੀਆਂ ਵਾ, ਇਹ ਵਿੱਚੋਂ ਬੜੇ ਤੇਜ਼ ਵਾ। ਮਾਤਾ ਹੱਸ ਪਈ ਆ।
1। ਹਾਂ।
ਇੱਕ ਮਿੰਟ।
ਸਟਾਰਟ।
ਆ ਜਿਹੜਾ ਮੈਂ ਮਾੜਾ ਟਾਈਮ ਵੇਖਣ ਡਿਆ ਨਾ, ਇਹ ਮੈਨੂੰ ਵੇਖਣਾ ਨਾ ਪੈਂਦਾ। ਨਾ ਤੁਸੀਂ ਮੇਰਾ ਖਹਿੜਾ ਛੱਡਣ ਦੇ ਹੋ, ਨਾ ਕਿਸੇ ਪਾਸੇ ਗੱਲ ਆਉਣ ਦੇ ਹੋ, ਕੋ ਨਾ ਕੋ ਕਿਸੇ ਪਾਸੇ ਗੱਲ ਤੇ। 1।
ਵੀਰ ਜੀ, ਮੈਂ ਹੋਰ ਕੀ ਕਰਦੀ ਫਿਰ? ਇਹ ਸਤਾਉਂਦੇ ਹੀ ਬੜਾ ਵਾ ਭੈਣ ਜੀ।
1।
ਸੰਦੀਪ, ਜੇ ਤੂੰ ਕਹਿੰਨੀ ਆ ਨਾ ਵੀ ਮੈਂ ਇੱਥੇ ਨਹੀਂ ਰਹਿਣਾ, ਤੇ ਇਹਨਾਂ ਕੋਲ ਜਿੰਨੇ ਪੈਸੇ ਲੈਂਦੇ।
ਸਟਾਰਟ।
ਵੀਰ ਜੀ ਨੇ ਨਾ ਆਹ ਗੱਲ ਕਰਕੇ ਨਾ ਮੇਰਾ ਮਨ ਹੀ ਖੁਸ਼ ਕਰ ਦਿੱਤਾ ਵਾ। ਜੇ ਕਿਤੇ
ਸਟਾਰਟ।
ਸੁਣ ਮੇਰੀ ਗੱਲ।
ਭਾਜੀ ਭਾਈ ਨਾ ਹੀ ਕਹੀਂ।
ਭਾਪੇ ਦਾ ਸਫ਼ਰ।
ਕੋਰਟ ਤੋਂ ਆਇਆ ਮੈਂ, ਆਵੇ ਕੋਰਟ ਤੋਂ ਆਇਆ ਮੈਂ, ਸਮਨ ਆਇਆ ਤੁਹਾਡੇ।
ਆਏ ਆ ਤੁਹਾਡੇ। 3 2 1।
ਮੈਂ ਕੋਰਟ ਤੋਂ ਆਇਆ ਸੀ, ਸੰਮਣ ਆਏ ਤੁਹਾਡੇ। ਠੀਕ ਹੈ, ਕੱਲਾ ਕੋਰਟ ਹੀ ਕਹਿਣਾ ਵਾ।
1।
ਇੱਕ ਮਿੰਟ, ਕਿੱਥੋਂ ਸ਼ੁਰੂ ਕਰਨਾ?
1।
ਭੈਣ ਨੇ ਤੇ ਮੈਨੂੰ ਉਹ,
1।
ਭੈਣ ਨੇ ਤੇ ਨਾ ਉਦਾਂ ਜਾਪਦਾ ਸਿਰ ਤੇ ਧੂੜਿਆ ਵਾ ਕੁਛ, ਜਿਹੜਾ ਕੁਛ ਪਤਾ ਹੀ ਨਹੀਂ ਲੱਗਣ ਦਿਆ ਇਹਨਾਂ ਨੂੰ। ਕੋਈ ਨਹੀਂ, ਹੁਣ ਤੇ ਚੱਲ ਗਏ ਆ ਨਾ, ਆਓ ਸਹੀ ਘਰ। ਮੈਂ ਇਹ ਗੱਲ ਪੁੱਛਣੀ ਆ ਵੀ ਜਦੋਂ, ਹਾਏ ਕੀ ਹੋ ਗਿਆ?
1।
ਮੈਂ ਇਹ ਗੱਲ ਪੁੱਛਣੀ ਆ ਵੀ ਜਦੋਂ ਭੈਣ ਦਾ ਕਰਕੇ ਜ਼ਹਿਰ ਖਾਦਾ ਸੀ, ਉਹ ਦਿਨ ਚੇਤੇ ਭੁੱਲ ਗਏ ਆ ਹੁਣ? ਉਦੋਂ ਤਾਂ ਕਹਿੰਦੇ ਸੀ ਵੀ ਨਾ ਇਹ ਕੁੜੀ ਨੇ ਇਦਾਂ ਕੀਤਾ, ਉਦਾਂ ਕੀਤਾ। ਹੁਣ ਭੈਣ ਦਾ ਹੇਜ ਆਉਣ ਡੈ ਪਿਆ ਵਾ ਇਹਨਾਂ ਨੂੰ। ਕੋਈ ਗੱਲ ਨਹੀਂ, ਆਓ ਸਹੀ, ਪੁੱਛੂੰਗੀ ਤੇ ਜ਼ਰੂਰ ਇੱਕ ਵਾਰ ਤੁਹਾਨੂੰ।
1।
ਮੈਨੂੰ ਤਾਂ ਲੱਗਦਾ ਵਾ ਕਿ ਭੈਣ ਨੇ ਨਾ ਉਦਾਂ ਹੀ ਸਿਰ ਤੇ ਧੂੜਿਆ ਵਾ ਕੱਖ, ਇਹਨਾਂ ਨੂੰ ਕੁਛ ਲੱਭਣ ਨਹੀਂ ਦਿਆ ਹੈਗਾ। ਕੋਈ ਨਹੀਂ ਆ, ਇਹਨਾਂ ਨਾਲ ਗੱਲ ਤਾਂ ਮੈਂ ਇੱਕ ਕਰਨੀ ਸੀ, ਪਰ ਚਲੀ ਗਏ ਆ ਹੁਣ। ਇਹਨੂੰ ਘਰ ਆ ਲੈਂਦੇ, ਫੇਰ ਗੱਲ ਕਰਦੀ ਆ ਵੀ ਉਹ ਦਿਨ ਤੁਹਾਨੂੰ ਚੇਤੇ ਭੁੱਲ ਗਏ ਆ ਜਿੱਦਣ ਜ਼ਹਿਰ ਖਾਦਾ ਸੀ, ਹਸਪਤਾਲ ਵਿੱਚ ਇੰਨੇ ਪੈਸੇ ਲਵਾਏ ਸੀ ਤੇ ਭੈਣ ਦਾ ਤੁਹਾਡੀ ਪਤਾ ਵੀ ਲੈਣ ਨਹੀਂ ਆਈ। ਗਲਤੀ ਹੋ ਗਈ ਮੇਰੇ ਕੋਲ, ਸੁਣਾਉਂਦੀ ਨਾ ਇੰਨੀ ਗੱਲ ਤੇ ਪਤਾ ਇਹਨਾਂ ਨੂੰ ਲੱਗ ਜਾਂਦਾ। ਉਦਾਂ ਗੱਲਾਂ ਮਾਰਦੇ ਫਿਰਦੇ ਆ। ਹੁਣ ਗਏ ਤਾਂ ਹੈਗੇ ਆ ਨਾ, ਜੇ ਕਿਤੇ ਉਹਨੂੰ ਇੱਥੇ ਲੈ ਕੇ ਆਏ ਨਾ ਤੇ ਮੇਰੇ ਤੋਂ ਬੁਰਾ ਵੀ ਕੋਈ ਨਹੀਂ ਆ ਫਿਰ।
1।
ਤੁਸੀਂ ਉਧਰ ਨੂੰ ਵੇਖ ਕੇ ਕਿਹਾ ਨਾ ਲਿਆ ਵੀ।
1। 1।
ਲੈ ਵੀਰ ਜੀ ਆ ਗਏ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਘਰੇ ਆ ਸਾਰੇ?
ਹਾਂਜੀ ਘਰੇ ਆ।
1।
ਵੀਰ ਜੀ ਆ ਗਏ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ ਹਾਂਜੀ ਵਧੀਆ।
ਘਰੇ ਆ ਸਾਰੇ?
ਹਾਂਜੀ ਹਾਂਜੀ, ਆ ਜਾਓ ਅੰਦਰ ਹੀ।
ਚਲੋ।
1।
ਵੀਰ ਜੀ, ਤੁਹਾਨੂੰ ਮੈਂ ਫੋਨ ਤੇ ਸਾਰੀ ਗੱਲਬਾਤ ਦੱਸੀ ਸੀ ਨਾ। ਐਵੇਂ ਝੂਠ ਹੀ ਬੋਲੀ ਜਾਂਦੇ ਆ, ਕਦੀ ਕਹਿ ਦਿੰਦੇ ਭੂਤ ਆਇਆ ਵਾ, ਕਦੀ ਕੁਛ ਹੋ ਗਿਆ ਵਾ, ਮੇਰੀ ਗੱਲਾਂ ਤੇ ਨਿਸ਼ਾਨ ਪਏ ਆ ਗੱਲਾਂ ਤੇ। ਗੱਲ ਤੇ।
ਤੂੰ ਤੇਜ਼ ਵੀ ਬੋਲਣਾ, ਆਰਾਮ ਨਾਲ ਬੋਲਣਾ। 1।
ਸੰਦੀਪ, ਮੈਂ ਕਹਿਣਾ ਵਾ।
1।
ਵੀਰ ਜੀ ਤੁਸੀਂ ਬੈਠੋ ਤੇ ਨਾਲੇ ਮੈਂ ਪਾਣੀ ਲਿਆਉਣੀ ਆ, ਮੰਮੀ ਨੂੰ ਵੀ ਬੁਲਾਉਣੀ ਆ ਤੇ ਇਹ ਵੀ ਗਏ।
ਤੇ ਨਹੀਂ, ਮੈਨੂੰ ਕਰਨ ਦੋ ਨਾ ਗੱਲ ਵੀ ਭਾਜੀ।
Start.
Lovely, ਜਿੱਦਣ ਇਹ ਰਾਤ ਕੰਮ ਹੋਇਆ ਵਾ ਨਾ ਤੇ ਮੈਂ ਦਲਜੀਤ ਨੂੰ ਆਵਾਜ਼ਾਂ।
Start.
Lovely, ਜਿੱਦਣ ਇਹ ਰਾਤ ਕੰਮ ਹੋਇਆ ਵਾ ਨਾ ਤੇ ਦਲਜੀਤ ਮੈਨੂੰ ਕਹੀ ਜਾਂਦਾ ਸੀ, ਆਂਦਾ ਤੈਨੂੰ ਕੋਈ ਸੁਪਨਾ ਆਇਆ ਵਾ, ਕੋਈ ਤੈਨੂੰ ਭਰੂ ਭਰੂ।
2, 1, start.
ਹੁਣ ਕਿੱਥੋਂ ਕਰਨੀ?
1। ਹੋ।
ਇੱਕ ਮਿੰਟ।